ਵਾਹਿਗੁਰੂ।
ਸਾ ਵਾਹਿਗੁਰੂ ਜੀ ਕੀ।
ਵਾਹਿਗੁਰੂ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ, ਨਾਮ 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 ਵਾਹਿਗੁਰੂ, ਨਾਮ ਵਾਹਿਗੁਰੂ ਜੀ, ਨਾਮ ਵਾਹਿਗੁਰੂ, ਨਾਮ ਵਾਹਿਗੁਰੂ ਜੀ, ਨਾਮ ਵਾਹਿਗੁਰੂ, ਨਾਮ ਵਾਹਿਗੁਰੂ ਜੀ, ਵਾਹਿਗੁਰੂ, ਨਾਮ ਵਾਹਿਗੁਰੂ ਜੀ, ਨਾਮ ਵਾਹਿਗੁਰੂ, ਨਾਮ ਵਾਹਿਗੁਰੂ ਜੀ, ਨਾਮ ਵਾਹਿਗੁਰੂ, ਨਾਮ ਵਾਹਿਗੁਰੂ। ਨਾਮ ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ ਜੀ, ਸਤਿਨਾਮ, ਨਾਮ ਵਾਹਿਗੁਰੂ ਜੀ।
ਨਾਮ ਵਾਹਿਗੁਰੂ, ਨਾਮ ਵਾਹਿਗੁਰੂ ਜੀ, ਨਾਮ ਵਾਹਿਗੁਰੂ, ਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ। ਬਾਬਾ ਥੱਲੇ
ਕਰ ਸਿੰਘ ਜੀ, ਬਾਬਾ ਜੀ ਆ ਫੜੋ,
ਇੱਥੇ ਥੱਲੇ ਇੱਥੇ ਇੱਕ ਮਿੰਟ।
ਪਿੱਛੇ ਕਰ ਲਓ। ਆਹ ਰੱਖੋ ਉਹਨੂੰ, ਇੱਦਾਂ ਮੈਂ ਰੱਖੇਗਾ ਨਾ। ਆ ਚੌਰਸਾ ਫੜੋ, ਬਸ ਚੜ੍ਹਦੀ ਕਲਾ ਸਹੀ ਹੈ ਨਾ? ਬਹੁਤ ਵਧੀਆ।
ਵਾਹਿਗੁਰੂ ਜੀ, ਨਾਮ ਵਾਹਿਗੁਰੂ ਜੀ, ਨਾਮ ਵਾਹਿਗੁਰੂ ਜੀ,
ਬਾਬਾ ਵੀ ਉਹਦੇ ਕੰਮ ਉੱਤੇ ਕਰਦਾ ਹੋਇਆ
ਵਾਹਿਗੁਰੂ।
ਔਖੇ। ਦੂਜਾ ਤੰਗੀ ਤੇ ਨਹੀਂ ਕੋਈ, ਤੰਗੀ ਤੇ ਨਹੀਂ ਕੋਈ ਹੈ? ਇੱਥੇ ਬੈਠੇ ਨੇ ਸਾਈਕਲ ਪੋਸਟ ਕਿੱਥੇ ਆ? ਉਹ ਪਰਲੇ ਪਾਸੇ ਬੈਠੇ
ਆ ਸੀਟ ਵੱਡੀ ਆ।
ਬੱਬੂ ਪਰਲੇ ਪਾਸੇ
ਫੜੇ ਗਏ
ਉਹ ਅਗਲੀ ਗੱਡੀ ਚੱਲ ਜਾ ਬੋਤਲ ਲੈ ਕੇ।
ਆਪਣੀ ਗੱਡੀ ਚੱਲੋ।
ਪਾਣੀ ਉਹ ਉੱਥੇ ਫੋਨ ਕਰ ਦਿਓ ਉਹਦੇ ਵਿੱਚ ਜਦੋਂ ਤੁਸੀਂ ਉੱਥੇ
ਚਲਿਏ ਜੀ। ਵਾਹਿਗੁਰੂ।
ਇੱਕ ਮਿੰਟ, ਉਹ ਢਾਲ ਲੈਣ ਗਿਆ ਮੁੰਡਾ ਇਹਦੇ ਨਾਲ ਦੀ ਹੋਰ ਲੈ ਕੇ ਆਉਣੇ।
ਲਾਓ,
ਬਾਬਾ ਬਾਰੀਆਂ ਉੱਥੇ ਖੋਲੀਆਂ ਗੱਡੀ ਦੀਆਂ, ਦੱਸ।
ਕੋਈ ਨੀ, ਕੋਈ ਨੀ, ਕੋਈ ਨੀ।
ਸਤਨਾਮ ਵਾਹਿਗੁਰੂ, ਸਤਿ ਵਾਹਿਗੁਰੂ ਜੀ।
ਬੋਲੇ ਸੋ ਨਿਹਾਲ ਯਾ ਕਾਲ।
ਚਲਿਏ ਜੀ। ਕੌਣ ਰਹਿੰਦਾ ਹੁਣ? ਹਾਂਜੀ, ਚਲਿਏ ਜੀ। ਹਾਂ, ਚਲੋ ਚਲੋ ਜੀ। ਹਾਂ ਬਾਈ, ਚਲਿਏ।
ਕੱਪੜੇ ਕਿਹੜੇ ਵੇਖੋ, ਰੱਖੇ ਕਾਹਦੇ ਨਹੀਂ।
ਲਓ ਕਰੋ।